ਰੁਪਏ ਲੇਡੀ ਟੌਪ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ। ਲੇਡੀਜ਼ ਕੋਟੀ ਲੈ ਜਾਓ, ਢਾਈ ਸੌ ਦੀਆਂ ਦੋ, ਢਾਈ ਸੌ ਦੀਆਂ ਦੋ।
ਢਾਈ ਸੌ ਦੀਆਂ ਦੋ,
ਜਿੰਨੀ ਮਰਜ਼ੀ ਪੱਟੀ ਕਰੋ।
ਸੌ ਰੁਪਏ।
ਤਿੰਨ ਸੌ, ਤਿੰਨ ਸੌ, ਤਿੰਨ ਸੌ।
ਲੋ ਜੀ, ਤਿੰਨ ਸੌ ਦੇ ਵਿੱਚ।
चंडीगढ़ वालों का माल भाई, चंडीगढ़ वालों का माल कर दिया रास्ते का माल सस्ते में भाई। चल जा, बुला इसमें ना चल जा।
ਚਲੋ ਜੀ, ਇੱਧਰ ਮਾਹੌਲ ਵੀ ਹੋ ਜਾਂਦਾ। ਕਹਿੰਦੇ ਚੋਰੀ ਚੋਰੀ ਕਰਕੇ ਚੱਲੇ ਸੀ ਕਹਿੰਦੇ, ਤੇ ਇੰਨੇ ਰਸ਼ ਵਿੱਚ ਤਾਂ ਰਸ਼ ਵੀ ਕਾਫੀ ਜ਼ਿਆਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਜੀ ਸੰਗਤ ਜੀ, ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਜੀ। ਅੱਜ ਆਪਾਂ ਆ ਗਏ ਜੀ ਆਪਣੇ ਸ਼ਹਿਰ ਹੁਸ਼ਿਆਰਪੁਰ, ਜਿੱਥੇ ਕਿ ਲੱਗੀ ਹੋਈ ਸੰਡੇ ਮਾਰਕੀਟ। ਤਾਂ Sunday market ਦਿਖਾਵਾਂਗੇ ਸਾਰੀ। ਜੇ ਵੀਡੀਓ ਬਦਲ ਗਈ, ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਓ। ਤੇ ਚਲੋ ਹੁਣ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਕੀ ਕੀ ਅੱਜ ਸਸਤਾ ਹੈਗਾ ਵਾ ਸੰਡੇ ਮਾਰਕੀਟ ਦੇ ਵਿੱਚ। ਤੇ ਚਲੋ ਆਓ ਚੱਲਦੇ ਹਾਂ। ਚਲੋ ਜੀ, ਪੂਰਾ ਮਾਹੌਲ ਮਗਿਆ ਹੋਇਆ ਦੇਖੋ, ਆਹ ਦੇਖੋ, ਤੇ ਕਾਫੀ ਰੌਣਕਾਂ ਲੱਗੀਆਂ ਹੋਈਆਂ ਦੇਖੋ। ਪੂਰਾ ਹੁਸ਼ਿਆਰਪੁਰ ਪੂਰਾ ਰੋਡ ਜਾਮ ਹੋਇਆ ਦੇਖੋ। ਆਹ ਦੇਖੋ, Sunday sale ਲੱਗੀ ਹੋਈ ਹੈ, ਦੇਖ ਸਕਦੇ ਆ। ਦੇਖੋ, ਪੀਐਨਬੀ ਬੈਂਕ ਲਾਗੇ ਦੇਖੋ ਜਰਾ। ਤੇ ਲੋ ਜੀ, ਪੂਰੀਆਂ ਰੌਣਕਾਂ ਲੱਗੀਆਂ ਜੋਰਾਂ ਸ਼ੋਰਾਂ ਦੇ ਨਾਲ ਦੀ। ਮਾਹੌਲ ਚੈੱਕ ਕਰ ਸਕਦੇ, ਇੱਧਰ ਹੀ ਕਾਫੀ ਜ਼ਿਆਦੀਆਂ ਲੱਗੀਆਂ ਹੋਈਆਂ ਦੇਖੋ ਦੁਕਾਨਾਂ। ਆਹ ਲੋ ਜੀ, ਤੇ ਆਹ ਲੋ ਜੀ, ਅੱਗੇ ਤੁਹਾਨੂੰ ਦਿਖਾਉਣਾ। ਦੇਖੋ, ਕਾਫੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ। ਮਾਹੌਲ ਚੈੱਕ ਕਰੋ ਜਰਾ। ਕਿਆ ਬਾਤਾਂ, ਕਿਆ ਬਾਤਾਂ! ਆਹ ਜੀ ਵਾਹ ਜੀ ਵਾਹ। ਤੇ ਸੰਗਤ ਜੀ, ਆ ਰਿਹਾ ਨਜ਼ਾਰਾ ਕਿ ਨਹੀਂ ਆ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇੱਧਰਲੀ ਸਾਈਡ ਵੀ ਦੇਖੋ ਜੀ, ਆਹ ਦੇਖੋ ਜੀ। ਤੇ ਜਿੱਦਾਂ ਦਾ ਦਿਨ ਬੀਤੀ ਜਾਂਦੇ, ਉਦਾਂ ਦਾ ਬਿਲਕੁਲ ਮਾਹੌਲ ਮਗੀ ਵੀ ਜਾਂਦਾ ਵਾ। ਆਹ ਦੇਖੋ ਜੀ,
ਵਾਲੇ ਸੋਕਸ ਵਾਲੇ, ਜਰਾਬ ਵਾਲੇ।
ਆਹ ਲੋ ਜੀ, ਦੇਖੋ ਜੀ। ਤੇ ਆਹ ਵਾਇਰਲ ਕਰਨ ਜੇ। ਭਾਜੀ, ਆਹ ਕਿੰਨੇ ਦੇ ਆ?
ਤਿੰਨ ਸੌ ਦੇ ਵੀਰ।
ਹਾਂਜੀ, ਤਿੰਨ ਸੌ ਦੇ।
ਤਿੰਨ ਸੌ।
ਤੇ ਭਾਜੀ ਵਾਇਰਲ ਹੋਣ ਕਰਕੇ ਆ।
ਵਾਇਰਲ ਹੋਣ ਕਰਕੇ ਭਾਈ, ਪਹਿਲਾਂ ਡੇਢ ਸੌ ਸੀਗਾ, ਫਿਰ ਦੋ ਸੌ ਹੋ ਗਿਆ, ਫਿਰ ਢਾਈ ਸੌ ਹੋ ਗਿਆ, ਹੁਣ ਤਿੰਨ ਸੌ, ਸਾਢੇ ਤਿੰਨ ਸੌ ਵਿਕ ਰਿਹਾ ਵਾ।
ਓਏ ਤੇ ਆਹ ਦੇਖੋ, ਹੁਣ ਭਾਜੀ ਕਹਿੰਦੇ ਆ ਸਾਢੇ ਤਿੰਨ ਸੌ ਦਾ ਤਿੰਨ ਸੌ ਦਾ ਵਿਕਦਾ ਹੈ ਭਾਜੀ।
ਸਾਢੇ ਤਿੰਨ ਸੌ, ਤਿੰਨ ਸੌ।
ਤੇ ਆਹ ਮਾਹੌਲ ਬਾਕੀ ਤੁਸੀਂ ਚੈੱਕ ਕਰ ਸਕਦੇ ਆ। ਤੇ ਕਾਫੀ ਰੌਣਕਾਂ ਲੱਗੀਆਂ ਹੋਈਆਂ। ਆਹ ਦੇਖੋ ਜੀ,
ਜਰਾਬ ਵਾਲੇ, ਜਰਾਬ ਵਾਲੇ, ਟੋਪੀਆਂ, ਦਸਤਾਨੇ।
ਆਹ ਦੇਖੋ ਗਰਮ ਸ਼ਰਟਾਂ। ਇੱਧਰ ਸਾਈਡ ਵੀ ਦੇਖੋ ਜੀ, ਉੱਪਰ ਰੇਟ ਵੀ ਲਿਖੇ ਹੋਏ ਆ ਸਾਰੇ। ਆਹ ਦੇਖੋ, ਆਹ ਦੇਖੋ, ਮਾਹੌਲ ਚੈੱਕ ਕਰੋ ਯਾਰ। ਤੁਸੀਂ ਦੇਖ ਸਕਦੇ ਸਾਰਾ ਮਾਹੌਲ ਮਗਿਆ ਹੋਇਆ। ਆਹ ਲਓ ਜੀ, ਸੌ ਦੀਆਂ ਚਾਰ ਟੋਪੀਆਂ। ਆਹ ਦੇਖੋ, ਆ ਡੇਢ ਸੌ ਆਹ ਕੋਟੀਆਂ ਡੇਢ ਡੇਢ ਸੌ ਰੁਪਏ ਦੀਆਂ ਕੋਟੀਆਂ ਤੁਸੀਂ ਦੇਖ ਸਕਦੇ ਆ। ਤੇ ਆ ਗਿਆ ਡੇਢ ਡੇਢ ਸੌ ਚ। ਭਾਈ, ਸਾਰੀਆਂ ਡੇਢ ਡੇਢ ਸੌ ਚ ਆ?
ਢਾਈ ਸੌ ਦੀਆਂ ਦੋ।
ਢਾਈ ਸੌ ਦੀਆਂ ਦੋ ਜੀ। ਆ ਲਓ ਜੀ, ਤੇ
ਅਯੋ ਜੈਂਟਸ ਕੋਟੀਆਂ ਲੈ ਜਾਓ, ਡੇਢ ਸੌ, ਡੇਢ ਸੌ, ਡੇਢ ਸੌ, ਦੀਆਂ ਦੋ ਕਰ ਦਿਆ, ਢਾਈ ਸੌ ਦੀਆਂ ਦੋ।
ਡੇਢ ਸੌ, ਡੇਢ ਸੌ ਤੇ ਡੇਢ ਸੌ ਦੀ ਇੱਕ, ਕਹਿੰਦੇ ਢਾਈ ਸੌ ਦੀਆਂ ਦੋ ਕਰਤੀਆਂ। ਲਓ ਜੀ, ਆ ਤੇ
ਜੈਂਟਸ ਕੋਟੀਆਂ ਲੈ ਜਾਓ, ਡੇਢ ਸੌ, ਡੇਢ ਸੌ, ਡੇਢ ਸੌ, ਡੇਢ ਸੌ, ਢਾਈ ਸੌ ਦੀਆਂ ਦੋ।
ਆ ਲਓ ਜੀ, ਮਾਹੌਲ ਚੈੱਕ ਕਰੋ। ਢਾਈ ਸੌ ਦੀਆਂ ਦੋ। ਰੌਣਕਾਂ ਚੈੱਕ ਕਰੋ ਯਾਰ, ਪੂਰੇ ਪਾਸੇ, ਚਾਰੇ ਪਾਸੇ ਦੇਖੀ ਦੇਖ ਸਕਦੇ। ਆ ਲਓ ਜੀ, ਢਾਈ ਸੌ ਦੀਆਂ ਦੋ। ਇੱਧਰ ਵੀ ਲੇਡੀਜ਼ ਕੋਟੀਆਂ ਢਾਈ ਸੌ ਦੀਆਂ ਦੋ,
ਲੇਡੀਜ਼ ਕੋਟੀ ਲੈ ਜਾਓ, ਢਾਈ ਸੌ ਦੀਆਂ ਦੋ, ਢਾਈ ਸੌ ਦੀਆਂ ਦੋ।
ਢਾਈ ਸੌ ਦੀਆਂ ਦੋ ਲੇਡੀਜ਼ ਕੋਟੀਆਂ।
ਬਲੈਕ ਵਧੀਆ ਦਾ ਦਿਖਾ ਦਈਏ, ਉਹ ਦੋ ਸੌ ਰੁਪਏ ਦਾ।
ਆ ਲਓ ਜੀ,
ਲੇਡੀਜ਼ ਕੋਟੀ ਲੈ ਜਾਓ, ਢਾਈ ਸੌ ਦੀਆਂ ਦੋ, ਢਾਈ ਸੌ ਦੀਆਂ ਦੋ,
ਢਾਈ ਸੌ ਦੇ ਦੋ ਲੇਡੀਜ਼ ਕੋਟੀਆਂ। ਤੇ ਆ ਜਾਓ, ਤੁਹਾਨੂੰ ਅੱਗੇ ਵੀ ਦਿਖਾਉਂਦੇ ਆ। ਤੇ ਆਹ ਦੇਖੋ, ਪੂਰਾ ਮਾਹੌਲ ਚੈੱਕ ਕਰੋ।
ਦੋ, ਢਾਈ ਸੌ ਦੀਆਂ ਦੋ, ਢਾਈ ਸੌ ਦੀਆਂ ਦੋ।
ਉਹ ਦੇਖੋ ਜੀ, ਖਾਸ
ਲੇਡੀਜ਼ ਕੋਟੀ ਲੈ ਜਾਓ, ਢਾਈ ਸੌ ਦੀਆਂ ਦੋ।
ਢਾਈ ਸੌ ਦੀਆਂ ਦੋ ਕੋਟੀਆਂ। ਮਤਲਬ ਕਾਫੀ ਜ਼ਿਆਦਾ ਸੇਲ ਲੱਗੀ ਹੋਈ ਹੈ, ਢਾਈ ਸੌ ਦੀਆਂ ਦੋ ਦੋ ਕੋਟੀਆਂ। ਤੇ ਇੱਧਰ ਸਾਈਡ ਵੀ ਦੇਖੋ ਜੀ, ਪਜਾਮੇ ਪਜੂਮੇ ਵੀ ਕਾਫੀ ਲੱਗੇ ਹੋਏ, ਸਭ ਸੇਲ ਦੇ ਵਿੱਚ ਹੀ ਲੱਗਾ ਆ। ਇਹ ਮਾਹੌਲ ਚੈੱਕ ਕਰ ਸਕਦੇ ਆ। ਦੇਖੋ ਜੀ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਆਹ ਦੇਖੋ ਜੀ, ਆ ਜਾਓ, ਅੱਜ ਜ਼ਿਆਦਾ ਮਾਹੌਲ ਮਗਿਆ ਪਿਛਲੇ ਨਾਲੋਂ। ਆਹ ਲਓ ਜੀ, ਉਹ ਪੰਜਾਹ ਪੰਜਾਹ ਰੁਪਏ ਵੀ ਹੈਗੀ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਜੀ, ਸੌ ਰੁਪਏ। ਲਓ ਜੀ, ਦੇਖ ਸਕਦੇ ਇਹ। ਆਹ ਲਓ ਜੀ, ਤੇ ਤੁਸੀਂ ਦੇਖ ਸਕਦੇ ਆ ਪੂਰਾ ਮਾਹੌਲ ਮੰਗਿਆ ਪੂਰਾ ਪੂਰੇ ਦਾ। ਤੇ ਉੱਧਰ ਸੇ ਸੌ ਸੌ, ਇੱਧਰ ਪੰਜਾਹ ਪੰਜਾਹ ਰੁਪਏ ਵੀ ਦਾ ਦਿਖਾਉਂਦਾ ਵਾ। ਆਹ ਦੇਖੋ ਜੀ,
ਆਇਓ ਪੰਜਾਹ ਰੁਪਏ ਲੇਡੀ ਟੌਪ, ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਆਹ ਪੰਜਾਹ ਰੁਪਏ ਦੀ ਆ,
ਆਇਓ ਲਾਗੀ ਸੇਲ, ਪੰਜਾਹ ਪੰਜਾਹ ਰੁਪਏ, ਪੰਜਾਹ ਪੰਜਾਹ ਰੁਪਏ, ਪੰਜਾਹ ਪੰਜਾਹ ਰੁਪਏ।
ਪੰਜਾਹ ਪੰਜਾਹ ਰੁਪਏ ਦੀ ਕੋਟੀਆਂ। ਤੇ ਆ ਜਾਓ ਉੱਧਰ ਵੀ।
लुटा दिया, लुटा दिया, तीन सौ, तीन सौ, तीन सौ।
ਲਓ ਜੀ, ਤਿੰਨ ਸੌ ਦੇ ਵਿੱਚ।
ए चंडीगढ़ वालों का माल भाई, चंडीगढ़ वालों का माल कर दिया रस्ते का माल सस्ते में भाई।
ਹਾਂ ਲਓ ਜੀ, ਆਹ ਲਓ ਤਿੰਨ ਸੌ ਦੇ ਵਿੱਚ।
चलो तीन सौ, चलो तीन सौ, चलो तीन सौ, आया तीन।
ਆ ਦੇਖੋ ਜੀ, ਮਾਹੌਲ ਚੈੱਕ ਕਰ ਸਕਦੇ ਸੰਗਤ ਜੀ, ਦੇਖੋ।
ਆਹ ਤੁਹਾਨੂੰ ਬੈਲਟਾਂ ਬੁਲਟਾਂ ਮਿਲ ਜਾਣੀਆਂ।
ਲੇਡੀਜ਼ ਬੈਲਟ, ਜੈਂਟਸ ਬੈਲਟ, ਬੱਚੇ ਵਾਲੀ ਬੈਲਟ।
ਭਾਈ, ਬੈਲਟ ਦਾ ਕੀ ਰੇਟ ਰਹਿੰਦਾ ਵਾ?
ਇਹ ਸੌ ਰੁਪਏ ਵੀਰੇ, ਸੌ ਰੁਪਏ, ਦੋ ਸੌ ਵਾਲੀ, ਢਾਈ ਸੌ ਵਾਲੀ, ਸੌ ਰੁਪਏ ਜੀ।
ਠੀਕ ਆ ਜੀ। ਤੇ ਆ ਜਾਓ,
ਆਇਓ ਬੈਲਟ।
ਪੂਰਾ ਮਾਹੌਲ ਦੇਖੋ ਯਾਰ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਪੂਰੀ ਤੇ ਪੂਰੀਆਂ। ਆਹ ਦੇਖੋ ਸਕਦੇ ਇੱਧਰਲੀ ਸਾਈਡ ਵੀ।
ਆਇਓ ਬੈਲਟ ਵਾਲੇ, ਬੈਲਟ ਵਾਲੇ, ਬੈਲਟ ਵਾਲੇ।
ਤੇ ਜਿਵੇਂ ਜਿਵੇਂ ਸਰਦੀ ਵਧੀ ਜਾਂਦੀ ਆ ਤੇ ਕੋਟੀਆਂ ਵੀ ਦਾ ਰੇਟ ਵੀ ਬਿਲਕੁਲ ਘਟੀ ਵੀ ਜਾਂਦੇ ਪਏ ਆ। ਤੇ ਆ ਜਾਓ, ਆਹ ਦੇਖੋ ਜੀ ਇੱਧਰ। ਭਾਜੀ ਕਿੱਦਾਂ ਜੀ? ਬਸ ਠੀਕ ਆ। ਭਾਜੀ, ਇਹ ਕੀ ਆ, ਗਰਮ ਕੋਟੀ?
ਇਹ ਸੈੱਟ ਆ ਪੂਰਾ ਜੀ, ਨਾਈਟ ਸੂਟ।
ਇਹ ਕਿੰਨੇ ਦਾ ਭਾਈ?
ਇਹ ਪੰਜ ਸੌ ਰੁਪਏ ਦਾ, ਨਾਲ ਨਾਲ ਪਜਾਮਾ।
ਪੰਜ ਸੌ ਰੁਪਏ ਦਾ, ਨਾਲ ਪਜਾਮਾ। ਤੇ ਲੋ ਜੀ, ਤੇ ਜੈਕਟਾਂ ਭਾਈ, ਜੈਕਟਾਂ ਦਾ ਕੀ ਰੇਟ ਰਹਿੰਦਾ?
ਜੈਕਟ ਚਾਰ ਸੌ ਰੁਪਏ।
ਚਾਰ ਸੌ ਰੁਪਏ ਨਾ। ਠੀਕ ਆ ਜੀ। ਉੱਧਰ ਦੇਖੋ ਜੀ, ਵਾਹ ਜੀ ਵਾਹ, ਜੈਕਟਾਂ ਚਾਰ ਸੌ ਦੇ ਵਿੱਚ ਆ। ਤੇ ਬਾਕੀ ਤੁਹਾਨੂੰ ਨਾਲ ਦੇ ਨਾਲ ਦੱਸ ਦਿੰਦੇ। ਬਾਕੀ ਪੂਰਾ ਤੁਸੀਂ ਦੇਖ ਸਕਦੇ ਆ ਤੇ ਪੂਰਾ ਇਹ ਰੋਡ ਜਾਮ ਹੋ ਜਾਂਦਾ ਵਾ ਹੁਣ। ਤੇ ਪੂਰਾ ਐ ਤੁਸੀਂ ਹਿਸਾਬ ਨਾਲ ਜੋਤੀ ਚੌਂਕ ਵੀ ਕਹੀਏ, ਉਹਦੇ ਵੀ ਮਤਲਬ ਪੂਰਾ ਰਸ਼ ਪਿਆ ਹੋਇਆ। ਤੇ ਆਹ ਦੇਖ ਸਕਦੇ ਇੱਧਰ ਵੀ ਸਾਈਡ, ਤੇ ਆਹ ਵੀ ਕੋਟੀਆਂ ਵਾ। ਕੀ ਵੀਰੇ, ਕੀ ਰੇਟ ਆ? ਡੇਢ ਸੌ ਦੀ ਇੱਕ? ਤਾਂ ਡੇਢ ਸੌ ਦੀ ਇੱਕ ਕੋਟੀਆਂ ਵਾਲੀਆਂ ਸਾਰੀਆਂ। ਤੇ ਆ ਜਾਓ ਅੱਗੇ, ਨਾਲ ਦੀ ਨਾਲ ਤੁਹਾਨੂੰ ਹੋਰ ਅਪਡੇਟ ਦੇਈ ਜਾਂਦੇ ਹਾਂ ਨਾਲ ਦੀ ਨਾਲ। ਆ ਜਾਓ ਜੀ, ਇੱਧਰ ਵੀ ਟੋਪੀਆਂ ਵੀ ਲੱਗੀਆਂ ਹੋਈਆਂ ਆ। ਟੋਪੀਆਂ ਕਿੰਨੇ ਦੀਆਂ ਭਰਾ?
ਜਿਹੜੀ ਭਾਜੀ
ਲੇਡੀ ਜੈਂਟ ਸਾਰੀਆਂ ਦੱਸ ਦੇ ਜਰਾ।
ਸੌ ਸੌ ਰੁਪਏ ਦੀ ਭਾਜੀ, ਜਿਹੜੀ ਮਰਜ਼ੀ ਚੱਕ ਲਓ, ਸੌ ਸੌ ਰੁਪਏ ਦੀ ਟੋਪੀ।
ਸੌ ਸੌ ਰੁਪਏ ਦੀ ਹੈ।
ਸੌ ਸੌ ਰੁਪਏ ਦੀ।
ਆ ਲਓ ਜੀ, ਤੇ ਇੱਧਰ ਵੀ ਦੇਖੋ ਕਾਫੀ ਲੱਗੀਆਂ ਹੋਈਆਂ। ਆ ਜਾਓ ਅੱਗੇ ਹੋਰ ਦਿਖਾਉਂਦੇ ਤੁਹਾਨੂੰ। ਆ ਲਓ ਜੀ, ਦੋ ਦੋ ਸੌ ਰੁਪਏ। ਆ ਲਓ ਜੀ, ਲਓ ਜੀ, ਮਾਲ ਦੇਖੋ ਜੀ।
ਸੇਲ ਕਰ ਦਿਆ ਸੌ ਸੌ ਰੁਪਏ, ਦੋ ਸੌ ਵਾਲਾ ਸੌ ਰੁਪਏ, ਦੋ ਸੌ ਵਾਲਾ ਸੌ ਰੁਪਏ।
ਆਲੇ ਦੋ ਸੌ ਵਾਲਾ ਸੌ ਰੁਪਏ ਦੇ ਕਹਿੰਦੇ ਪਏ ਆ। ਕੋਟੀਆਂ ਤੁਸੀਂ ਦੇਖ ਸਕਦੇ ਆ, ਮਾਹੌਲ ਚੈੱਕ ਕਰੋ ਪੂਰਾ ਤੁਸੀਂ।
ਸੌ ਸੌ ਰੁਪਏ।
ਆਹ ਦੇਖੋ, ਇੱਧਰ ਸਾਈਡ ਵੀ ਕਾਫੀ ਲੱਗੀਆਂ ਹੋਈਆਂ ਦੁਕਾਨਾਂ ਇੱਧਰ ਵੀ। ਆਹ ਦੇਖੋ ਜੀ, ਲੋ ਜੀ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਵਾ।
ਭਾਜੀ।
ਤੇ ਆ ਜਾਓ, ਤੇ ਆ ਜਾਓ ਇੱਧਰ ਦਿਖਾਉਂਦੇ ਹੋਰ ਤੁਹਾਨੂੰ।
ਆਜੋ ਸੌਦੇ ਛਾਈ ਉੜੇ ਆਜੋ।
ਆਹ ਦੇਖੋ, ਆਹ ਲਓ ਜੀ, ਇੱਧਰ ਹੀ ਸਾਈਡ ਵੀ ਦੇਖੋ ਕੋਟੀਆਂ, ਗਰਮ ਕੋਟੀਆਂ ਇੱਧਰ, ਲੇਡੀਜ਼ ਕੋਟੀਆਂ ਸਾਰੀਆਂ ਗਰਮ ਤੁਸੀਂ ਦੇਖ ਸਕਦੇ ਆ। ਕਾਫੀ ਤੇ ਕਾਫੀ ਲੱਗੀਆਂ ਹੋਈਆਂ ਕੋਟੀਆਂ ਵਗੈਰਾ। ਇੱਧਰ ਸਾਈਡ ਵੀ ਮਾਹੌਲ ਪੂਰਾ ਮਗਿਆ ਹੋਇਆ ਵਾ। ਤੇ ਆਜੋ, ਐ ਦੇ ਨਾਲ ਦੀ ਨਾਲ ਤੁਹਾਨੂੰ ਹੋਰ ਅਪਡੇਟ ਦੇਈ ਜਾਂਦੇ ਆ, ਤੁਹਾਨੂੰ ਦਿਖਾਉਂਦੇ ਆ। ਤੇ ਇੱਧਰ ਵੀ ਦੇਖੋ, ਆਹ ਦੇਖੋ ਕੋਟੀਆਂ, ਲੇਡੀਜ਼ ਕੋਟੀਆਂ ਇੱਧਰ ਸਾਈਡ। ਭਾਜੀ, ਕੀ ਪ੍ਰਾਈਸ ਰਹਿ ਜਾਂਦਾ ਕੋਟੀਆਂ ਦਾ? ਸਾਢੇ ਤਿੰਨ ਸੌ। ਇਹ ਸਾਰੀਆਂ ਸਾਢੇ ਤਿੰਨ ਸੌ ਦੀਆਂ ਭਾਜੀ। ਤੇ ਆ ਲਓ ਜੀ, ਆਹ ਸਾਰੇ ਸਾਢੇ ਤਿੰਨ ਸੌ ਦੀ ਕੋਟੀਆਂ ਵਾ। ਤੇ ਆ ਜਾਓ, ਸੱਤਰ ਰੁਪਏ ਦੀ ਦਿਖਾਉਂਦੇ ਤੁਹਾਨੂੰ, ਸੱਤਰ ਰੁਪਏ ਵਾਲੀ ਸੇਲ।
Sale ਲੱਗਾ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ।
ਆ ਜੀ, ਆਹ ਦੇਖੋ ਜੀ, ਮਾਹੌਲ ਚੈੱਕ ਕਰੋ ਯਾਰ, ਸੌ ਰੁਪਏ, ਸੱਤਰ ਰੁਪਏ ਸਾਰਾ।
Sale ਲੱਗਾ ਸੌ ਰੁਪਏ, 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 ਸੌ ਰੁਪਏ।
ਤੇ ਆ ਜਾਓ, ਦੋ ਸੌ ਰੁਪਏ ਦੇ ਵਿੱਚ ਵੀ ਦੇਖੋ ਜੀ। ਆਹ ਦੇਖੋ ਲੇਡੀਜ਼ ਕੋਟੀਆਂ ਦੋ ਸੌ ਰੁਪਏ। ਆ ਜਾਓ ਜੀ, ਤੇ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਣਾ, ਤੁਹਾਨੂੰ ਸਾਰੇ ਰੇਟ ਦਿਖਾਈ ਜਾਣੇ ਨਾਲ ਦੀ ਨਾਲ। ਤੁਸੀਂ ਉਹ ਦੇਖ ਸਕਦੇ ਆ। ਤੇ ਇੱਧਰ ਸਾਈਡ ਵੀ ਦੇਖੋ ਲੱਗੀਆਂ ਵਾ। ਲੋ ਜੀ, ਜੈਂਟਸ ਗਰਮ ਸ਼ਰਟਾਂ, ਕੋਟੀਆਂ, ਹੁੱਡੀਆਂ। ਭਾਈ ਹੁੱਡੀ ਕਿੰਨੇ ਦੀ ਹੈ? ਪੰਜ ਸੌ ਦੀ। ਇਹ ਸਾਰੀਆਂ ਪੰਜ ਪੰਜ ਸੌ ਭਾਜੀ ਉੱਪਰ, ਇਹ ਸਭ ਪੰਜ ਪੰਜ ਸੌ ਦੀ ਆ। ਆਹ ਕਿੰਨੇ ਦੀ ਭਾਜੀ? ਅੱਛਾ, ਇਹ ਵੀ ਪੰਜ ਸੌ ਨਾ, ਮੈਂ ਸਾਰੀਆਂ ਪੰਜ ਪੰਜ ਸੌ ਵਾਲੀ ਆ ਨਾ। ਤਾਂ ਲੋ ਜੀ, ਦੇਖ ਸਕਦੇ ਜੀ ਪੰਜ ਪੰਜ ਸੌ ਦੀ ਦੇਖੋ ਗਰਮ, ਕਿਆ ਬਾਤ ਹੈ ਭਾਜੀ।
ਚੈਨਲ ਦਾ ਨਾਮ
ਤੇ ਤੁਸੀਂ ਦੇਖ ਸਕਦੇ ਕਾਫੀ ਹੁੱਡੀਆਂ ਹੈਗੀਆਂ ਵਾ। ਤੇ ਭਾਜੀ ਹਰ ਵਾਰੀ ਇੱਥੇ ਲੱਗਦੀ ਤੁਹਾਡੀ ਸੇਲ?
ਹਾਂਜੀ, ਸੰਡੇ ਤੇ ਸੰਡੇ ਭਾਈ।
Sunday Sunday ਨਾ ਇੱਥੇ। ਤੇ ਜੈਕਟਾਂ ਦਾ ਕੀ ਪ੍ਰਾਈਸ ਰਹਿ ਜਾਂਦਾ ਭਾਜੀ ਆਪਣਾ?
ਜੈਕਟ ਭਾਈ ਸੱਤ ਸੌ ਰੁਪਏ।
ਸੱਤ ਸੌ ਰੁਪਏ ਹਨਾ, ਠੀਕ ਆ ਜੀ। ਤੇ ਜੈਕਟ ਦੀ ਦੇਖ ਸਕਦੇ ਆ, ਦੇਖੋ ਬਿਲਕੁਲ ਤੁਹਾਨੂੰ ਹਰ ਸਾਈਜ਼ ਅਵੇਲੇਬਲ ਮਿਲ ਜੂ ਨਾ ਭਾਜੀ?
ਹਾਂਜੀ, ਵੱਡੇ ਤੋਂ ਵੱਡਾ ਸਾਈਜ਼ ਮਿਲ ਜੂਗਾ, ਤਿੰਨ ਚਾਰ ਪੰਜ।
ਚਲੋ ਜੀ, ਦੇਖ ਸਕਦੇ ਆ। ਠੀਕ ਆ, ਠੀਕ ਆ ਭਾਜੀ। ਤੇ ਕਾਫੀ ਜੈਕਟਸ ਵਗੈਰਾ ਹੈਗਾ, ਕਾਫੀ ਭਾਈ ਤੋਂ ਹਰ ਇੱਕ ਸਾਈਜ਼ ਅਵੇਲੇਬਲ ਆ, ਤੁਸੀਂ ਦੇਖ ਸਕਦੇ ਪੂਰਾ ਭਰਿਆ ਹੋਇਆ ਵਾ। ਤੇ ਲੇਡੀਜ਼ ਦਾ ਵੀ ਨਾਲ ਹੀ ਜੀ ਆਪਣਾ, ਉਹਦਾ ਕੀ ਰਹਿ ਜਾਂਦਾ ਭਾਜੀ?
ਹਾਂਜੀ ਹਾਂਜੀ, ਲੇਡੀਜ਼ ਇਹ ਅਲੱਗ-ਅਲੱਗ ਰੇਟ ਆ ਭਾਈ, ਇਕੱਲੇ ਪਜਾਮੇ ਦੋ ਸੌ ਰੁਪਏ।
ਤੇ ਲੋ ਜੀ ਸੰਗਤ ਜੀ, ਦੇਖ ਸਕਦੇ ਆ ਲੇਡੀਜ਼ ਕੱਪੜੇ ਵੀ, ਤੇ ਪ੍ਰੋਪਰ ਹਰੇਕ ਦਾ ਰੇਟ ਅਲੱਗ-ਅਲੱਗ ਆ। ਤੇ ਨਾਲ ਦੀ ਨਾਲ ਤੁਹਾਨੂੰ ਦਿਖਾ ਵੀ ਦਿੰਨੇ ਆ। ਤੇ ਆਹ ਦੇਖੋ ਜੀ, ਆ ਪੂਰਾ ਸੈੱਟ ਆ, ਇਹ ਕਹਿੰਦੇ ਪੰਜ ਸੌ ਰੁਪਏ ਦੇ ਵਿੱਚ ਆ, ਤੁਸੀਂ ਦੇਖ ਸਕਦੇ ਆ। ਤੇ ਕਾਫੀ ਤਰ੍ਹਾਂ ਦੀ ਕੋਟੀਆਂ ਹੈਗੀਆਂ ਤੇ ਕਈ ਕੁਝ ਹੈਗਾ ਵਾ। ਆਹ ਲੋ ਜੀ, ਤੇ ਇੱਧਰ ਸਾਈਡ ਵੀ ਕਾਫੀ ਦੇਖੋ ਲੱਗੀਆਂ ਹੋਈਆਂ, ਜੀਨਸ ਪੈਂਟ ਹੋ ਗਈਆਂ, ਸ਼ਰਟਾਂ ਹੋ ਗਈਆਂ। ਤੇ ਨਾਲ ਦੀ ਨਾਲ ਮਤਲਬ ਮੈਂ ਤੁਹਾਨੂੰ ਜਿੰਨਾ ਮਤਲਬ ਕਹੀ ਜਾਵਾਂ ਨਾ, ਓਨਾ ਹੀ ਮਤਲਬ ਰੌਣਕਾਂ ਵੀ ਵੱਧ ਆ। ਤੁਸੀਂ ਦੇਖ ਸਕਦੇ ਕੈਮਰੇ ਦੇ ਵਿੱਚ ਪੂਰੀ ਤਰ੍ਹਾਂ, ਤੇ ਕਾਫੀ ਜਣੇ ਦੇਖ ਵੀ ਸਕਦੇ ਆ। ਪਿਛਲੀ ਵੀਡੀਓ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਤਾਂ ਇਸ ਵੀਡੀਓ ਨੂੰ I hope ਤੁਸੀਂ ਪਿਆਰ ਦੋਗੇ। ਤੁਸੀਂ ਦੇਖ ਸਕਦੇ ਆ। ਆਹ ਲੋ ਜੀ, ਡੇਢ ਸੌ ਦੇ ਦੋ। ਆਹ ਲੋ ਜੀ, ਅੱਗੇ ਚੱਲਦੇ ਆ। ਆਹ ਦੇਖੋ ਜੀ, ਮਾਹੌਲ ਚੈੱਕ ਕਰੋ ਯਾਰ ਪੂਰਾ। ਤੇ ਇੱਧਰ ਸਾਈਡ ਵੀ ਤੁਸੀਂ ਦੇਖ ਸਕਦੇ ਆ, ਦੇਖੋ ਲੋ ਜੀ, ਤੇ ਇੱਧਰ ਸਾਈਡ ਵੀ ਗਰਮ ਕੋਟੀਆਂ। ਭਾਜੀ ਬੱਚਿਆਂ ਦੀ ਕੀ ਪ੍ਰਾਈਸ ਭਾਜੀ ਬੱਚਿਆਂ ਦਾ? ਸਾਢੇ ਤਿੰਨ ਸੌ। ਅੱਛਾ ਜੀ, ਮਤਲਬ ਬੱਚਿਆਂ ਦੀ ਜਿਹੜੀ ਹੈਗੀ ਆ ਸਮਾਨ ਜਿੰਨਾ ਵੀ ਹੈਗਾ ਕੋਟੀਆਂ ਸਾਢੇ ਤਿੰਨ ਸੌ, ਬਾਕੀ ਹੋਰ ਵੀ ਹੈਗਾ ਤੁਹਾਨੂੰ ਹਰ ਇੱਕ ਤਰ੍ਹਾਂ ਉਹ ਮਤਲਬ ਸਾਢੇ ਤਿੰਨ ਸੌ, ਢਾਈ ਸੌ, ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਦੇ ਵਿੱਚ ਵਿੱਚ ਹੀ ਆ। ਤੇ ਇੱਧਰ ਦੇਖੋ ਰੌਣਕਾਂ ਲੱਗੀਆਂ ਹੋਈਆਂ ਪੂਰੀਆਂ। ਆਹ ਲੋ ਜੀ, ਲੋ ਜੀ ਦੇਖੋ ਜੀ, ਦੇਖ ਸਕਦੇ ਕਾਫੀ ਜਿਹੜੀ ਦੇਖੋ ਜੈਕਟਸ ਵਗੈਰਾ ਹੈਗੀਆਂ, ਪੂਰਾ ਭਰਿਆ ਹੋਇਆ ਵਾ। ਤੇ ਲੋ ਜੀ, ਕਹਿੰਦੇ ਅੱਠ ਸੌ ਵਾਲੀ ਜੈਕਟ ਛੇ ਸੌ ਦੇ ਵਿੱਚ। ਤੇ ਇੱਧਰ ਸਾਈਡ ਵੀ ਦੇਖੋ, ਆਹ ਲੋ ਜੀ, ਲੋ ਜੀ,
चल जा, बुला इसमें ना चल जा।
ਚਲੋ ਜੀ, ਇੱਧਰ ਮਾਹੌਲ ਵੀ ਹੋ ਜਾਂਦਾ, ਕਹਿੰਦੇ ਚੋਰੀ ਚੋਰੀ ਕਰਕੇ ਚੱਲੇ ਸੀ ਕਹਿੰਦੇ, ਤੇ ਇੰਨੇ ਰਸ਼ ਵਿੱਚ ਤਾਂ ਰਸ਼ ਵੀ ਕਾਫੀ ਜ਼ਿਆਦਾ। ਤੁਸੀਂ ਮਾਹੌਲ ਚੈੱਕ ਕਰ ਸਕਦੇ ਆ। ਆਹ ਲਓ ਜੀ, ਇੱਧਰਲੀ ਸਾਈਡ ਵੀ ਦੇਖੋ, ਇੱਧਰ ਵੀ ਲੱਗੇ ਹੋਏ ਜੀ, ਪੰਜਾਬ ਬੂਟ ਹਾਊਸ ਵੱਲ ਵੀ ਦੀ ਸੇਲ ਲੱਗੀ ਹੋਈ ਆ। ਲਓ ਜੀ, ਸੱਤ ਸੌ ਭਾਜੀ, ਇਹ ਸਾਰੇ ਸੱਤ ਸੌ।
ਸੱਤ ਸੌ ਜੀ, ਆਜੋ, ਸੱਤ ਸੌ ਸੱਤ ਸੌ ਚੌਦਾਂ ਸੌ ਨੱਬੇ ਰੁਪਏ, ਸੱਤ ਸੌ ਦਾ ਜਿਹੜਾ ਮਰਜ਼ੀ ਲਓ।
ਲਓ ਜੀ, ਤੇ ਉਹਦਾ ਲੇਡੀਜ਼ ਬਾਈ, ਲੇਡੀਜ਼ ਦਾ ਕੀ ਰਹਿੰਦਾ?
ਰੇਟ ਵੀ ਉੱਪਰ ਲੱਗਾ ਵਾ ਭਾਈ। ਇਹ ਵੀ ਤੁਹਾਨੂੰ ਤਿੰਨ ਸੌ ਦਾ ਮਿਲਦਾ ਮਾਲ, ਉਹਦਾ ਸਾਢੇ ਤਿੰਨ ਹਜ਼ਾਰ ਤੋਂ ਪੈਂਤੀ ਸੌ ਦਾ।
ਠੀਕ ਹੈ, ਤਿੰਨ ਸੌ ਦੇ ਵਿੱਚ ਤੁਸੀਂ ਦੇਖ ਸਕਦੇ ਕਾਫੀ ਇਹਦੀ ਵੈਰਾਈਟੀ ਹੈਗੀ ਆ ਤੇ ਕਾਫੀ ਸੇਲ ਲੱਗਦੀ ਆ ਇੱਧਰ ਸਾਈਡ। ਤੇ ਅੱਗੇ ਐਂ ਹੀ ਚੱਲ ਜਾਈਏ, ਅੱਗੇ ਹੋਰ ਦੇਖੋ ਇੱਧਰ ਸਾਈਡ ਵੀ। ਆ ਲਓ ਜੀ, ਤੇ ਲਓ ਜੀ, ਇੱਧਰਲੀ ਸਾਈਡ ਦੇਖੋ ਗਰਮ ਕੋਟੀਆਂ। ਆ ਜਾਓ ਜੀ, ਉਧਰ ਸਾਈਡ ਜੈਕਟਾਂ ਵਗੈਰਾ ਸਾਰਾ ਕੁਝ। ਲਓ ਜੀ, ਮਾਹੌਲ ਚੈੱਕ ਕਰੋ ਯਾਰ, ਤੇ ਪੂਰਾ ਮਾਹੌਲ ਦੇਖੋ ਭਰਿਆ ਹੋਇਆ ਪੂਰਾ, ਰੌਣਕਾਂ ਜੋਰਾਂ ਸ਼ੋਰਾਂ ਦੇ ਰੌਣਕਾਂ ਲੱਗੀਆਂ ਹੋਈਆਂ ਵਾ ਪੂਰੀਆਂ। ਤੇ ਇੱਧਰ ਦੇਖਦੇ ਆ ਭਾਜੀ, ਕੀ ਪ੍ਰਾਈਸ ਰਹਿ ਜਾਂਦਾ ਨਾ?
ਸਾਢੇ ਤਿੰਨ ਸੌ ਸਰ, ਸਾਢੇ ਤਿੰਨ
ਹਾਂਜੀ, ਸਾਢੇ ਤਿੰਨ ਸੌ। ਤੇ ਆਹ ਲਓ ਜੀ, ਸਾਢੇ ਤਿੰਨ ਸੌ ਦੇ ਵਿੱਚ, ਤੇ ਆ ਵੀ ਸਾਰੇ ਸਾਢੇ ਤਿੰਨ ਸੌ ਦੇ ਵਿੱਚ ਆ ਸਾਰਾ ਹਨਾ। ਤਾਂ ਉਹਦੇ ਵਿੱਚ ਕੋਟੀਆਂ ਵਗੈਰਾ ਸਾਢੇ ਤਿੰਨ ਸੌ ਦੇ ਵਿੱਚ।
सूट मिल जाएगा साढ़े पाँच सौ रुपये का लगा।
ਅੱਛਾ, ਸੂਟ ਸੂਟ ਵੀ ਪੰਜ ਸੌ ਰੁਪਏ ਨਾ। ਤੇ ਆਹ ਲਓ ਜੀ ਸੂਟ ਭਾਈ, ਦਿਖਾਇਓ ਮਾੜਾ ਜਿਹਾ। ਤੇ ਆਹ ਲਓ ਜੀ ਸੂਟ ਦੇਖੋ ਜੀ, ਪੂਰਾ ਤੁਹਾਨੂੰ ਮਿਲ ਜੂਗਾ ਗਰਮ ਸੂਟ। ਆਹ ਲਓ ਜੀ, ਲਓ ਜੀ ਦੇਖੋ ਜੀ, ਉਹ ਸਾਰੇ ਸਾਢੇ ਪੰਜ ਸੌ ਵਾਲੇ ਹੀ ਆ, ਪੰਜ ਸੌ ਚ ਲੱਗੂ ਸਾਰੇ ਉਹ।
नहीं नहीं, वे साढ़े नौ सौ में, साढ़े नौ सौ,
ਇਹ ਸਾਢੇ ਪੰਜ ਸੌ ਨਾ, ਸਾਢੇ ਨੌ ਸੌ ਦੀ, ਇਹ ਸਾਢੇ ਨੌ ਸੌ ਰੁਪਏ ਵਾਲੇ ਆ, ਉਹ ਦੇਖ ਸਕਦੇ ਆ। ਤੇ ਇਹਦਾ ਰੇਟ ਇਹਦਾ ਪੰਜ ਸੌ ਕਿੰਨੇ ਸੀ ਨਾ? ਹਾਂ, ਤੇ ਆਹ ਦੇਖ ਸਕਦੇ ਆ। ਤੇ ਜੈਕਟ ਵਗੈਰਾ ਆਪਣੀ ਹੈ ਭਾਜੀ? ਜੈਕਟ ਦਾ ਕੀ ਰੇਟ ਭਾਜੀ?
ये साढ़े पाँच सौ जी।
ਪੰਜ ਸੌ। ਚਲੋ ਜੀ, ਪੰਜ ਸੌ ਰੁਪਏ ਦੇ ਵਿੱਚ ਆ। ਲੇਡੀਜ਼ ਜੈਂਟ ਮਿਕਸ ਹੀ ਆ।
हाँ, मिक्स है जी।
ਠੀਕ ਆ, ਲਓ ਜੀ, ਦੇਖ ਸਕਦੇ ਆ। ਤੇ ਇੱਧਰਲੀ ਸਾਈਡ ਵੀ ਦੇਖੋ।
एल साइज है।
ਤੇ ਲੋ ਸੰਗਤ ਜੀ, ਤੁਸੀਂ ਦੇਖ ਸਕਦੇ ਕਾਫੀ ਰੌਣਕਾਂ, ਤੇ ਉੱਧਰ ਦੇਖੋ ਧੁੰਦ ਵੀ ਪੈਣ ਲੱਗ ਪਈ ਆ। ਤੇ ਆਹ ਲਓ ਜੀ, ਮਾਹੌਲ ਚੈੱਕ ਕਰੋ, ਸੌ ਰੁਪਏ ਹੋ ਗਿਆ, ਸੱਤਰ ਰੁਪਏ, ਪੰਜਾਹ ਰੁਪਏ, ਇਹ ਤੇ ਸਾਰੇ ਬਸ ਇਹੀ ਆ, ਮਤਲਬ ਰੇਟ ਸੇਮ ਜਿਹਾ ਰੇਟ ਆ। ਤੇ ਤੁਹਾਨੂੰ ਪੰਜ ਸੌ ਰੁਪਏ ਦੇ ਵਿੱਚ ਵੀ ਤੁਹਾਨੂੰ ਗਰਮ ਸੂਟ ਦਿਖਾਤਾ ਵਾ ਲੇਡੀਜ਼। ਮਾਹੌਲ ਚੈੱਕ ਕਰੋ ਯਾਰ ਸੰਗਤ ਜੀ, ਆਹ ਦੇਖੋ ਜੀ, ਦੇਖੋ ਜੀ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ। ਤੇ ਆ ਜਾਓ, ਤੁਹਾਨੂੰ ਹੋਰ ਦਿਖਾਉਂਦੇ ਆ ਨਾਲ ਦੀ ਨਾਲ ਇੱਧਰ ਸਾਈਡ ਵੀ। ਚਲੋ ਜੀ, ਸਾਰਾ ਮਾਹੌਲ ਚੈੱਕ ਕਰੋ ਯਾਰ।
ਤੇ ਇਹ ਹੈਗਾ ਹੁਣ ਘੰਟੇ ਘਰ ਰੋਡ ਵਾਲੀ ਸਾਈਡ ਨੂੰ ਆਪਾਂ ਜਾਂਦੇ ਪਏ ਆ, ਤੇ ਇੱਥੇ ਵੀ ਕਾਫੀ ਸ਼ੋਪਸ ਵਗੈਰਾ ਦੇਖੋ ਲੱਗੀਆਂ ਹੋਈਆਂ ਇੱਦਾਂ। ਤੇ ਆਜੋ, ਇੱਧਰ ਨਾਲ ਦੀ ਨਾਲ ਤੁਹਾਨੂੰ ਨਵੀਂ ਨਵੀਂ ਅਪਡੇਟ ਦਿੰਦੇ ਰਹਿਣਾ ਆਪਾਂ। ਤੇ ਆਹ ਦੇਖੋ ਜੀ, ਇੱਧਰ ਵੀ ਮਾਹੌਲ ਚੈੱਕ ਕਰੋ ਜਰਾ। ਇੱਧਰ ਦੇਖੋ ਜੀ,
ਮੈਂ ਆਉਣ ਲੱਗੀ ਸੀ ਕੱਲੀ, ਮੈਂ ਆਈ ਨਹੀਂ।
ਆਹ ਲਓ ਜੀ, ਇੱਧਰ ਵਗੈਰਾ ਵੀ ਕੋਟੀਆਂ ਵਗੈਰਾ ਸਾਰੀਆਂ, ਲੇਡੀਜ਼ ਕੋਟੀ ਟੌਪ ਸੌ ਰੁਪਏ ਦੇ ਵਿੱਚ। ਤੇ ਇੱਧਰ ਵੀ ਦੇਖ ਸਕਦੇ ਆ, ਤੇ ਕਾਫੀ ਸ਼ੋਪਸ ਲੱਗੀਆਂ ਹੋਈਆਂ। ਆਹ ਲਓ ਜੀ, ਸੌ ਸੌ
लेडीज कोटी टॉप सौ रुपए।
ਤੇ ਆਹ ਲਓ ਜੀ,
आयो आयो, सेल लग गया, सौ रुपए सौ रुपए लेडीज कोटी लो, टॉप लो, सौ रुपए।
ਸੌ ਰੁਪਏ, ਸੌ ਰੁਪਏ। ਹਲੋ, ਇੱਧਰ ਹੀ ਸਾਈਡ ਵੀ ਤੁਸੀਂ ਦੇਖ ਸਕਦੇ ਆ, ਕਾਫੀ ਵਧੀਆ। ਦੇਖੋ, ਇੱਧਰ ਵੀ ਕੋਟੀਆਂ ਵਗੈਰਾ ਹੈਗੀਆਂ ਵਾ। ਆਹ ਦੇਖੋ ਜੀ,
या सेल दो सौ रुपए, दो सौ रुपए, दो सौ रुपए, दो सौ रुपए।
ਇਹ ਦੋ ਸੌ ਰੁਪਏ ਦੇ ਵਿੱਚ। ਤੇ ਹੋਰ ਦੇਖੋ ਸਾਹਮਣੇ ਕਲੋਕ ਟਾਵਰ, ਤੇ ਇੱਧਰ ਸਾਈਡ ਵੀ ਦੇਖੋ ਕਾਫੀ ਇੱਧਰ ਵੀ ਰੌਣਕਾਂ ਲੱਗੀਆਂ ਹੋਈਆਂ ਵਾ। ਆਹ ਦੇਖੋ ਜੀ, ਤੇ ਆ ਜਾਓ, ਹੋਰ ਤੁਹਾਨੂੰ ਦਿਖਾਉਂਦੇ ਨਾਲ ਦੀ ਨਾਲ। ਆਹ ਦੇਖੋ ਜੀ, ਚਲੋ ਜੀ, ਦੇਖ ਸਕਦੇ ਜੈਂਟਸ ਹੁੱਡੀਆਂ ਵਗੈਰਾ, ਕੋਟੀਆਂ ਵਗੈਰਾ ਆ ਗਏ। ਇਹ ਵੀ ਸਾਰੀਆਂ ਦੋ ਦੋ ਸੌ ਰੁਪਏ ਦੇ ਵਿੱਚ ਆ। ਤੇ ਅੱਗੇ ਲੇਡੀਜ਼ ਆ ਜਾਂਦੀਆਂ ਵਾ, ਤੇ ਲੇਡੀਜ਼ ਕੋਟੀਆਂ ਵੀ ਇਹ ਵੀ ਦੋ ਦੋ ਸੌ ਰੁਪਏ ਦੇ ਵਿੱਚ ਆ ਸਾਰੀਆਂ। ਤੇ ਤੁਸੀਂ ਦੇਖ ਸਕਦੇ ਆ ਜੀ, ਆਹ ਦੇਖੋ ਜੀ, ਆਹ ਲਓ ਜੀ, ਸਾਰੇ ਪਾਸੇ। ਬਾਕੀ ਤੁਸੀਂ ਮਾਹੌਲ ਪੂਰਾ ਚੈੱਕ ਕਰੋ ਇਹਦਾ। ਆਹ ਲਓ ਜੀ, ਵੀਡੀਓ ਨੂੰ ਸ਼ੇਅਰ ਕਰਦੇ, ਚੈਨਲ ਤੋਂ ਨਵਾਂ ਜੁੜਦਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਆਹ ਲਓ ਜੀ, ਦੇਖ ਸਕਦੇ ਜੀ। ਲੋ ਜੀ, ਪੰਜ ਸੌ ਦਾ ਸ਼ੋਲ ਕਹਿੰਦੇ ਤਿੰਨ ਸੌ ਰੁਪਏ 'ਚ। ਲੋ ਜੀ, ਪੰਜ ਸੌ ਦਾ ਸ਼ੋਲ ਤਿੰਨ ਸੌ ਰੁਪਏ ਦੇ ਵਿੱਚ। ਆ ਜਾਓ ਜੀ, ਆਹ ਲਓ ਜੀ, ਦੇਖੋ ਜੀ, ਆਹ ਦੇਖੋ ਜੀ, ਇੱਧਰ ਸ਼ੂਜ਼ ਵਗੈਰਾ ਲੱਗੇ ਹੋਏ ਆ। ਸ਼ੂਜ਼ ਦਾ ਵੀ ਦੇਖਦੇ ਆ।
ਉਹ ਦੇਖਿਓ, ਉਹ ਦਿਖਾਈ ਤੁਸੀਂ।
ਭਾਈ, ਸ਼ੂਜ਼ ਦਾ ਕੀ ਰੇਟ ਆ?
ਸ਼ੂ ਭਾਜੀ ਇਹ ਸਾਢੇ ਚਾਰ ਸੌ ਆ, ਉਹ ਉੱਪਰ ਵਾਲੇ ਸਾਢੇ ਪੰਜ ਸੌ ਆ, ਉਧਰ ਸਾਢੇ ਤਿੰਨ ਸੌ ਆ।
ਇਹ ਸਾਢੇ ਚਾਰ ਸੌ, ਉਹ ਸਾਢੇ ਪੰਜ ਸੌ ਭਾਜੀ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਇੱਧਰ।
ਜਿਹੜਾ ਹਜ਼ਾਰ ਵਾਲਾ ਆ ਉਹ ਸਾਢੇ ਪੰਜ ਸੌ ਰੁਪਏ ਦਾ ਆ, ਜਿਹੜਾ ਨੌ ਸੌ ਰੁਪਏ ਵਾਲਾ ਆ ਉਹ ਸਾਢੇ ਚਾਰ ਸੌ ਦਾ ਆ, ਜਿਹੜਾ ਸੱਤ ਸੌ ਪੰਜਾਹ ਰੁਪਏ ਦਾ ਬੂਟ ਆ ਉਹ ਸੇਲ ਚ ਆਪਾਂ ਲਾਤਾ ਸਾਢੇ ਤਿੰਨ ਸੌ ਰੁਪਏ।
ਅੱਛਾ ਜੀ, ਚਲੋ ਜੀ, ਸਾਢੇ ਤਿੰਨ ਸੌ ਰੁਪਏ ਦੇ ਵਿੱਚ।
ਜਿਹੜਾ ਮਰਜ਼ੀ ਲਓ, ਜਿੰਨੀ ਮਰਜ਼ੀ ਵੈਰਾਈਟੀ ਲਓ। ਆ ਲਓ ਨਾਈਕ ਦੇ, ਐਡੀਡਾਸ ਦੇ, ਸਾਰੀਆਂ ਤੁਹਾਨੂੰ ਜਿਹੜੀਆਂ ਵੈਰਾਈਟੀਆਂ ਮਿਲੂਗੀਆਂ।
ਠੀਕ ਆ ਭਾਜੀ।
ਆਹ ਦੇਖੋ ਇੱਧਰ ਜੈਲ ਸੋਲ ਦਾ ਬੂਟ ਆ, ਕੁਆਲਿਟੀ ਦੇਖੋ ਬੂਟ ਦੀ, ਫਰੈਸ਼ ਮਾਲ ਐਨ ਵਧੀਆ ਕੁਆਲਿਟੀ ਦਾ।
ਇਹਦਾ ਕੀ ਪ੍ਰਾਈਸ ਭਾਈ?
ਇਹ ਸਾਢੇ ਪੰਜ ਸੌ ਰੁਪਏ ਦਾ ਬੂਟ, ਇਹ ਸਾਢੇ ਚਾਰ ਸੌ ਆ, ਇੱਧਰ ਸਾਢੇ ਤਿੰਨ ਸੌ ਆ।
ਲੋ ਜੀ, ਸਾਢੇ ਪੰਜ ਸੌ ਰੁਪਏ ਦੇ ਵਿੱਚ। ਠੀਕ ਆ, ਉਹ ਸਾਢੇ ਤਿੰਨ ਸੌ ਵਾਲੇ ਵੀ ਤੁਹਾਨੂੰ ਦਿਖਾ ਦਿੰਦਾ ਸਾਰੇ। ਆ ਦੇਖੋ, ਤੇ ਆਹ ਦੇਖੋ ਜੀ, ਆਹ ਹੈਗੇ ਆ ਜੀ ਸਾਢੇ ਤਿੰਨ ਸੌ ਰੁਪਏ ਵਾਲੇ ਸ਼ੂਜ਼, ਤੇ ਆਹ ਸਾਰੇ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਆ। ਆਹ ਲਓ ਜੀ।
ये सही लग रहा है।
ਭਾਜੀ, ਇਹ ਕੋਟੀਆਂ ਦਾ ਕੀ ਪ੍ਰਾਈਸ ਆ, ਜੈਂਟਸ ਕੋਟੀ ਦਾ?
ਤਿੰਨ ਸੌ ਭਾਜੀ।
ਇਹ ਤਿੰਨ ਸੌ, ਸਾਰੇ ਤਿੰਨ ਸੌ ਦੇ ਆ?
ਨਹੀਂ ਭਾਜੀ।
ਹਾਂਜੀ, ਕਿਹੜੇ ਕਿਹੜਾ ਕਿੰਨਾ ਕਿੰਨਾ?
ਆ ਭਾਈ ਚਾਰ।
ਇਹ ਚਾਰ ਸੌ ਹੈ ਨਾ। ਆਹ ਤਿੰਨ ਸੌ ਰੁਪਏ ਦੇ ਵਿੱਚ ਆ, ਆਹ ਵੀ ਤਿੰਨ ਸੌ ਚ ਆ, ਆਹ ਚਾਰ ਸੌ ਚ ਹੈ ਨਾ।
ਹਾਂਜੀ ਹਾਂਜੀ।
ਤੇ ਜਿਹੜੀ ਲੇਡੀਜ਼ ਭਾਜੀ?
ਇਹ ਢਾਈ ਸੌ।
ਢਾਈ ਸੌ ਨਾ। ਤੇ ਦੇਖ ਸਕਦੇ। ਤੇ ਇਹ ਆ ਭਾਈ ਸ਼ਰਟ ਵਗੈਰਾ?
ਸ਼ਰਟ ਭਾਈ ਸਾਢੇ ਤਿੰਨ ਸੌ।
ਅੱਛਾ, ਸ਼ਰਟ ਸਾਢੇ ਤਿੰਨ ਸੌ ਦੇ ਵਿੱਚ ਹੈ ਨਾ।
ਤੇ ਆਹ ਭਾਜੀ ਕੋਟੀ?
ਇਹ ਚਾਰ ਸੌ ਭਾਈ।
ਚਾਰ ਸੌ ਦੇ, ਠੀਕ ਆ ਜੀ।
ਆ ਸਾਢੇ ਤਿੰਨ ਸੌ ਦਾ ਕੋਟ ਆ ਜਾਂਦਾ
ਸਾਢੇ ਤਿੰਨ ਸੌ ਦਾ ਪੂਰਾ ਕੋਟ ਹੈ ਨਾ। ਤੇ ਹੋਰ ਆਪਣੇ ਤੋਂ ਭਾਜੀ ਕੀ ਕੀ ਆ? ਪੈਂਟਾਂ ਦਾ ਕੀ ਰੇਟ ਆ ਭਾਜੀ?
ਹੋਰ ਪੈਂਟ ਭਾਈ ਉਹਦਾ ਮਾਰਕੀਟ ਦੇ ਵਿੱਚ ਸੱਤ ਅੱਠ ਸੌ ਰੁਪਈਏ ਆ, ਅਸੀਂ ਸਾਢੇ ਚਾਰ ਸੌ ਪੰਜ ਸੌ ਦੇ ਦੀ।
ਅੱਛਾ ਜੀ, ਸਾਢੇ ਚਾਰ ਪੰਜ ਸੌ ਦੇ। ਤੇ ਆਹ ਜਿਹੜੀ ਸ਼ਰਟਾਂ ਵੀ ਮੇਰੇ ਸਾਹ ਪਈਆਂ ਹੋਈਆਂ ਨੇ, ਗਰਮ ਸ਼ਰਟ ਆ ਕਿ ਭਾਜੀ ਕਿ ਹੁੱਡੀ ਇਹ?
ਗਰਮੀ ਹਾਂਜੀ, ਹੁੱਡੀਆਂ।
ਹੁੱਡੀ ਹੈ ਨਾ? ਹਾਂ, ਇਹਦਾ ਕੀ ਪ੍ਰਾਈਸ ਰਹਿ ਜਾਂਦਾ ਭਾਜੀ?
ਇਹ ਭਾਈ ਪੰਜ ਸੌ ਰੁਪਏ ਆ ਜਾਂਦੇ।
ਪੰਜ ਸੌ ਰੁਪਏ ਹੈ ਨਾ। ਤੇ ਆਹ ਲਓ ਜੀ, ਇਹ ਪੰਜ ਸੌ ਰੁਪਏ ਦੇ ਵਿੱਚ ਹੈ ਨਾ। ਤੇ ਆਹ ਵੀ ਗਰਮ ਸ਼ਰਟ ਵੀ ਪੰਜ ਸੌ ਚ, ਇਹ ਵੀ ਪੰਜ ਸੌ ਭਾਜੀ। ਆਹ ਦੇਖੋ ਪੂਰਾ ਮਤਲਬ ਗਰਮ ਆ, ਤੁਸੀਂ ਦੇਖ ਸਕਦੇ ਆ। ਆਹ ਦੇਖੋ ਜੀ, ਆਹ ਲਓ ਗਰਮ ਆ ਬਿਲਕੁਲ। ਤੇ ਜੈਕਟਸ ਭਾਜੀ ਕੀ ਰਹਿ ਜਾਂਦਾ ਪ੍ਰਾਈਸ ਇਹਦਾ?
ਜੈਕਟ ਭਾਈ ਸੱਤ ਅੱਠ ਸੌ ਮਾਰਕੀਟ ਦੇ ਵਿੱਚ ਵਿਕਦੀ ਪਈ ਆ, ਅਸੀਂ ਪੰਜ ਸੌ ਰੁਪਏ ਦੇ ਦਈਦੀ ਆ।
ਅੱਛਾ ਜੀ, ਪੰਜ ਸੌ ਜੇ ਨਾ।
ਹਾਂਜੀ।
ਤੇ ਲਓ ਜੀ, ਆਹ ਦੇਖ ਸਕਦੇ ਆ। ਤੇ ਬਿਲਕੁਲ ਆਓ ਤੁਸੀਂ ਵਿਜ਼ਿਟ ਕਰੋ। ਤੇ ਕਾਫੀ ਤੇ ਡਿਮਾਂਡ ਸੀਗੀ ਤੁਹਾਨੂੰ ਜੈਕਟ ਦੀ ਵਗੈਰਾ, ਲੇਡੀਜ਼ ਦੀ ਵੀ। ਆ ਤੁਹਾਨੂੰ ਦਿਖਾਤਾ Sunday ਸੇਲ 'ਚ ਕੀ ਕੁਝ ਹੈਗਾ ਤੇ ਜੋ ਅੱਜ ਦਾ ਰੇਟ ਆ, ਬਾਕੀ ਤੁਸੀਂ ਦੇਖ ਸਕਦੇ ਆ। ਆਹ ਦੇਖੋ ਜੀ। ਚਲੋ ਸੰਗਤ ਜੀ, ਇਹ ਸੀ ਅੱਜ ਦਾ vlog. I hope ਤੁਸੀਂ ਸਾਰਿਆਂ ਨੇ ਖੂਬ ਇੰਜੋਏ ਕੀਤਾ ਹੋਣਾ ਹੈ Sunday ਸੇਲ ਦਾ। ਕਾਫੀ ਜਣਾਂ ਨੂੰ ਉਡੀਕ ਵੀ ਸੀ ਕਿ Sunday ਸੇਲ ਦੀ ਵੀਡੀਓ ਕਦੋਂ ਆਣੀ ਹੈ। ਚਲੋ ਜੀ ਸੰਗਤ ਜੀ, ਆ ਗਈ ਆਪਣੇ ਹੁਸ਼ਿਆਰਪੁਰ Sunday ਸੇਲ ਦੀ। ਤੇ I hope the video ਵਧੀਆ ਲੱਗੀ, ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਜ਼ਰੂਰ ਕਰ ਲਿਓ। ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੋਗ ਤੱਕ। ਬਾਏ ਬਾਏ, ਸਤਿ ਸ਼੍ਰੀ ਅਕਾਲ। ਬਾਕੀ ਤੁਸੀਂ ਰੌਣਕਾਂ ਦੇਖ ਸਕਦੇ ਮੇਰੇ ਪਿੱਛੇ ਕਾਫੀ ਜਿਹੜੀ ਰੌਣਕਾਂ ਲੱਗ ਰਹੀਆਂ। ਤਾਂ ਚਲੋ ਹੁਣ ਮਿਲਾਂਗੇ ਨੈਕਸਟ ਵਲੋਗ ਤੱਕ। ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।